ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਆਮ ਇਹ ਕਹਿਣਾ ਹੁੰਨਾ ਵੀ ਬਿਨਾਂ ਟੈਸਟਾਂ ਤੋਂ ਇਲਾਜ ਨਾ ਕਰਾਇਆ ਕਰੋ। ਕੋਈ ਤਾਂ ਤੁਹਾਨੂੰ ਕੈਂਸਰ ਕੱਢ ਦਿੰਦਾ ਹੈ, ਕੋਈ ਤੁਹਾਨੂੰ ਹਾਰਟ ਦੇ ਸਟੰਟ ਕਹਿੰਦਾ ਹੈ। ਇਸੇ ਤਰ੍ਹਾਂ ਹੀ ਆ ਵੀਰ ਜੀ ਦੀ ਇੱਕ ਪ੍ਰੋਬਲਮ ਸੀਗੀ, ਜਰਾ ਸੁਣਿਓ ਵੀ ਕਿਵੇਂ ਧੱਕਾ ਹੋਣ ਲੱਗਿਆ ਸੀ, ਕੁਦਰਤੀ ਇਹ ਬਚ ਗਏ। ਵੀਰ ਜੀ, ਤੁਸੀਂ ਮੇਰੀ ਵੀਡੀਓ ਦੇਖੀ ਤੇ ਕੀ ਕੀ ਸੀਗਾ, ਦੱਸਿਓ ਜਰਾ।
ਹਾਂਜੀ, ਇਹ ਨਾ ਪਿਛਲੇ ਫਰਵਰੀ ਦੀ ਗੱਲ ਹੈ ਜੀ, ਮੰਮੀ ਦੇ ਨਾ ਥੋੜੀ ਜਿਹੀ ਬਲੀਡਿੰਗ ਸ਼ੁਰੂ ਹੋ ਗਈ ਸੀਗੀ।
ਓਕੇ।
ਤੇ ਅਸੀਂ ਇੱਥੇ ਰਾਏਕੋਟ ਤੋਂ ਕੋਲੋਂ ਨਾ ਅਲਟਰਾਸਾਊਂਡ ਕਰਵਾਈ, ਉਹਨਾਂ ਨੇ ਸਾਨੂੰ ਸੀਟੀ ਕਰਾਉਣ ਨੂੰ ਕਿਹਾ ਸੀ।
ਹਾਂ।
ਮੁੱਲਾਂਪੁਰ ਤੋਂ ਸੀਟੀ ਸਕੈਨ ਕਰਾਈ। ਉਦੋਂ ਬਾਅਦ 'ਚ ਚਲੋ ਅਸੀਂ, ਉਹ ਕਹਿੰਦੇ ਵੀ ਤੁਸੀਂ ਆਪਦਾ ਪਤਾ ਕਰ ਲਓ ਵੀ ਸ਼ਾਇਦ ਐ ਟੈਸਟ ਵਗੈਰਾ ਕਰਾਉਣੇ ਪੈਣਗੇ। ਮੈਂ ਡੀਐਮਸੀ ਤੋਂ ਵਗੈਰਾ ਸਾਰੇ ਪਤਾ ਕਰਕੇ ਚਲੋ ਮੈਨੂੰ ਜਗਰਾਉਂ ਦੱਸਿਆ, ਕਹਿੰਦੇ ਨਵਾਂ ਹਸਪੀਟਲ ਖੁੱਲਿਆ ਵਾ ਵੀ ਉੱਥੇ।
ਨਹੀਂ, ਮੈਨੂੰ ਸਿਰੇ ਤੇ ਆ ਜਾਓ। ਤੁਸੀਂ ਟੈਸਟ ਕਰਾ ਕੇ ਤੁਹਾਨੂੰ ਕੀਮੋ ਸਟਾਰਟ ਕਰਤੀ ਸੀ?
ਹਾਂਜੀ। ਹਾਂਜੀ, ਕੱਲੀ ਸੀਟੀ ਸਕੈਨ ਤੇ ਸੀ ਏ ਇੱਕ ਸੌ ਪੱਚੀ ਦੇ ਵਿੱਚ ਆਪਾਂ ਨੂੰ ਸੈੱਲ ਆਏ ਸੀਗੇ ਹਜ਼ਾਰ, ਸਿਰਫ ਉਹੀ ਦੇਖ ਕੇ ਆਪਾਂ ਨੂੰ ਦੋ ਕੀਮੋ ਲਾ ਲਾਤੀਆਂ ਉਹਨੇ।
ਦੇਖੋ ਦੇਖੋ, ਇੱਥੇ ਹੀ ਰੁਕ ਜਾਓ। ਤੁਹਾਡੇ ਦੋ ਕੀਮੋਆਂ ਲਾਤੀਆਂ, ਉਦੋਂ ਤੁਸੀਂ ਮੈਨੂੰ ਫੋਨ ਕੀਤਾ।
ਹਾਂਜੀ। ਹਾਂਜੀ, ਤੁਹਾਡੀ ਵੀਡੀਓ ਦੇਖੀ ਮੈਂ, ਉਹ ਫਿਰ ਆਪਰੇਸ਼ਨ ਨੂੰ ਕਹਿ ਰਿਹਾ ਸੀਗਾ ਛੇਤੀ ਵੀ ਆਪਰੇਸ਼ਨ ਕਰਾਓ।
ਫਿਰ ਤੁਹਾਡੇ ਨਾਲ ਤੁਹਾਡੇ ਨਾਲ ਮੈਂ ਲੜਿਆ ਨਾ?
ਹਾਂਜੀ ਹਾਂ, ਤੁਸੀਂ ਕਿਹਾ ਵੀ ਐਂ ਆਪਾਂ ਆਪਰੇਸ਼ਨ ਨਹੀਂ ਕਰਾਉਣਾ ਹੈਗਾ ਬਿਨਾਂ ਉਹ ਤੋਂ।
ਫਿਰ ਤੁਹਾਨੂੰ ਸੰਗਰੂਰ ਭੇਜਿਆ ਟਾਟਾ ਹਸਪਤਾਲ 'ਚ।
ਹਾਂਜੀ ਹਾਂ, ਤੁਸੀਂ ਆਖਿਆ ਵੀ ਉਹਨਾਂ ਦਾ ਲੜ ਨਹੀਂ ਛੱਡਣਾ ਹੈਗਾ, ਚਾਹੇ ਉਹ ਪੰਜਾਹ ਟੈਸਟ ਕਰਾਵੇ ਚਾਹੇ।
ਹੁਣ ਫਿਰ ਕੀ ਨਿਕਲਿਆ? ਟਾਟਾ ਹਸਪਤਾਲ 'ਚ ਕੈਂਸਰ ਨਿਕਲਿਆ?
ਨਹੀਂ ਨਹੀਂ ਜੀ, ਕੁਛ ਵੀ ਨਹੀਂ ਹੈਗਾ ਜੀ, ਕੁਛ ਵੀ ਨਹੀਂ ਨਿਕਲਿਆ ਹੈਗਾ, ਬਾਇਓਪਸੀ ਵਗੈਰਾ ਸਾਰੇ ਕੱਲੀਆਂ ਗੰਢਾਂ
ਫਿਰ ਉਹ ਜਿਹੜੀ ਕੀਮੋ ਲਾਈ ਹੈ, ਜਿਹੜੇ ਡਾਕਟਰਾਂ ਨੇ ਕੀਮੋ ਲਾਈ ਆ, ਉਹ ਦੋਸ਼ੀ ਬਣਦੇ ਨੇ ਇਹਦਾ ਮਤਲਬ।
ਕੱਲੀਆਂ ਗੰਢਾਂ ਆਈਆਂ ਜੀ, ਜਿਵੇਂ ਆਪਾਂ ਕਹਿ ਦਈਏ ਵੀ ਉਹ ਕਹਿੰਦੇ ਉਹਦਾ ਆਪਰੇਟ ਤਾਂ ਕਰਨਾ ਪਊਗਾ ਆਪਾਂ ਨੂੰ, ਸਤਾਈ ਅਠਾਈ ਤਰੀਕ ਦਿੱਤੀ ਆ।
ਪਰ ਕੈਂਸਰ ਤਾਂ ਨਹੀਂ ਹੈਗਾ?
ਨਹੀਂ ਨਹੀਂ, ਉਹ ਨਹੀਂ ਚੀਜ਼ ਹੈਗੀ ਕਹਿੰਦੇ।
ਦੇਖੋ, ਫਿਰ ਮੈਂ ਇਹੀ ਲੋਕਾਂ ਨੂੰ ਸਮਝਾਉਣਾ ਵੀ ਜਿੰਨਾ ਚਿਰ ਤੁਹਾਡੀ ਬਾਇਓਪਸੀ ਨਹੀਂ ਹੁੰਦੀ, ਓਨਾ ਚਿਰ ਕਦੇ ਵੀ ਆਪਰੇਸ਼ਨ ਨਾ ਕਰਾਓ।
ਜੀ ਜੀ। ਹਾਂਜੀ ਹਾਂ, ਉਹੀ ਮੈਂ ਤਾਂ ਮੈਂ ਤੁਹਾਨੂੰ ਦੱਸਿਆ ਨਾ ਵੀ ਤੁਹਾਡੀ ਉਦੋਂ ਹੀ ਮੇਰੇ ਕੋਲ ਕੁਦਰਤੀ ਪ੍ਰਮਾਤਮਾ ਵੱਲੋਂ ਵੀਡੀਓ ਆ ਗਈ। ਮੈਂ ਪਹਿਲਾਂ ਤਾਂ ਤੁਹਾਨੂੰ ਕਦੇ ਫੋਲੋ ਵੀ ਨਹੀਂ ਕੀਤਾ ਸੀ, ਫਿਰ ਫੋਲੋ ਕੀਤਾ, ਤੁਹਾਡੀਆਂ ਸਾਰੀਆਂ ਵੀਡੀਓ ਸੁਣੀਆਂ ਮੈਂ, ਫਿਰ ਤੁਹਾਨੂੰ ਮੈਂ ਕਾਲ ਕੀਤੀ, ਤੁਸੀਂ ਮੇਰੇ ਨਾਲ ਲੜੇ ਵੀ ਵੀ ਤੁਸੀਂ ਐਂ ਕਿਉਂ ਕੀਤਾ। ਮੈਂ ਕਿਹਾ ਜੀ ਮੈਨੂੰ ਪਤਾ ਨਹੀਂ ਸੀਗਾ। ਚਲੋ ਤੁਸੀਂ ਫਿਰ ਵੀ ਮੈਨੂੰ ਰੈਫਰ ਕੀਤਾ ਉੱਥੇ ਸੰਗਰੂਰ, ਤੇ ਉੱਥੋਂ ਫਿਰ ਸਾਰੇ ਹੁਣ ਦੋ ਮਹੀਨੇ ਤਾਂ ਹੋ ਗਏ ਵੈਸੇ, ਡੇ- ਡੇਢ ਮਹੀਨਾ ਟੈਸਟਾਂ 'ਚ ਤਾਂ ਜ਼ਰੂਰ ਲੰਘ ਗਿਆ। ਇੱਕ ਵਾਰੀ ਬੰਦਾ ਉੱਧਰ ਡੋਲ ਜਾਂਦਾ ਵੀ ਇੰਨਾ ਟਾਈਮ ਲੰਘੀ ਜਾਂਦਾ, ਪਰ ਤੁਸੀਂ ਮੈਨੂੰ ਕਿਹਾ ਸੀ, ਆਪਾਂ ਤੁਹਾਡੀ ਗੱਲ ਮੰਨੀ ਰੱਖੀ ਵੀ ਸਾਰੇ ਟੈਸਟ ਉਹਨਾਂ ਦੇ ਸੀਟੀ ਐਮ ਆਰ ਆਈ ਸਾਰੇ ਉੱਥੋਂ ਹੀ ਹੋਏ, ਉਹਨਾਂ ਨੇ ਬਾਇਓਪਸੀ ਵਗੈਰਾ ਸਾਰੀ ਹੋਈ,
ਹੁਣ ਨਜਾਇਜ਼ ਹੁੰਦੀ ਹੁੰਦੀ ਆਪਣੇ ਨਾਲ ਆਪਣੇ ਨਾਲ ਨਜਾਇਜ਼ ਹੁੰਦੀ ਹੁੰਦੀ ਸਮਝ ਲਓ ਆਪਾਂ ਬਚ ਗਏ।
ਤੇ ਉਹਦੇ ਵਿੱਚ ਹੁਣ ਕੁਛ ਨਹੀਂ ਆਇਆ ਹੈਗਾ। ਉਹ ਕਹਿੰਦੇ ਵੀ
ਕੀ ਲੋਕਾਂ ਨੂੰ, ਤੁਸੀਂ ਗੁਰਸਿੱਖ ਬੰਦੇ ਹੋ, ਲੋਕਾਂ ਨੂੰ ਬਚਣਾ ਚਾਹੀਦਾ ਨਾ ਇਹਨਾਂ ਲਟੇਰਿਆਂ ਤੋਂ।
ਹਾਂਜੀ ਹਾਂਜੀ, ਤੁਹਾਡਾ ਬਹੁਤ ਧੰਨਵਾਦ ਜੀ। ਬਿਲਕੁਲ ਬਿਲਕੁਲ ਜੀ, ਇਹ ਤਾਂ ਕੁੱਤੇ ਡਾਕਟਰ ਦੁਕਾਨਾਂ ਖੋਲੀ ਬੈਠੇ ਆ ਜੀ।
ਹਜੇ ਆਪਰੇਸ਼ਨ ਤੋਂ ਬਾਅਦ ਚ ਵੀ ਚਾਰ ਹੋਰ ਕਹਿ ਰਹੇ ਸੀ, ਕਹਿੰਦੇ ਛੇ ਲੱਗਣੀਆਂ ਸੀਗੀਆਂ ਤੁਹਾਡੇ, ਜੇ ਜਗਰਾਉਂ ਵਾਲੇ ਤੋਂ ਆਪਾਂ ਆਪਰੇਸ਼ਨ ਕਰਾਉਣਾ, ਇਹਨੇ ਚਾਰ ਹੋਰ ਲਾ ਦੇਣੀਆਂ ਸੀਗੀਆਂ ਆਪਣੇ ਜੀ ਮਾਤਾ ਦੇ।
ਲਓ ਹੁਣ ਆਪਾਂ ਲੋਕਾਂ ਨੂੰ ਵੀ ਮਾੜੀ ਜਿਹੀ ਜਾਣਕਾਰੀ ਦੇ ਦਈਏ। ਬਾਈ ਜੀ, ਜਗਰਾਵਾਂ ਨੇੜਿਓਂ ਨੇ ਵੀਰ ਗੁਰਸਿੱਖ, ਇਹਨਾਂ ਦੇ ਕੀਮੋ ਲਾਤੀ ਸੀਗੀ। ਜਦੋਂ ਮੈਨੂੰ ਇਹਨਾਂ ਨੇ ਦੱਸਿਆ ਬਾਇਓਪਸੀ ਇਹਨਾਂ ਕੋਲੇ ਹੈ ਨਹੀਂ ਸੀ, ਮੈਂ ਉਸੇ ਟਾਈਮ ਤੁਰੰਤ ਕੀਮੋ ਇਹਨਾਂ ਦੀ ਫੋਨ ਤੇ ਬੰਦ ਕਰਵਾ ਕੇ, ਮੈਂ ਵੀਰ ਜੀ ਨੂੰ ਜਾਣਦਾ ਨਹੀਂ ਹੈਗਾ ਸੀ, ਪਰ ਮੈਂ ਫੋਨ ਤੇ ਵੀ ਗਾਈਡ ਕਰ ਦਿੰਦਾ, ਤੀਹ ਸਾਲ ਦਾ ਤਜਰਬਾ ਹੈ। ਤੇ ਜਦੋਂ ਹੁਣ ਇਹਨਾਂ ਨੇ ਜਾ ਕੇ ਦਿਖਾਇਆ, ਕੈਂਸਰ ਤਾਂ ਹੈ ਹੀ ਨਹੀਂ ਸੀ। ਇਹਦਾ ਮਤਲਬ ਤੁਹਾਡੇ ਉਹੀ ਦੁਨੀਆ ਤੇ ਕੀਮੋ ਲੱਗੀ ਜਾਂਦੀ ਹੈ। ਯਾਰ, ਲੱਖੇ ਸਿਧਾਣੇ ਨੇ ਇੱਕ ਕੇਸ ਫੜਿਆ, ਉਹਦੀ ਸਾਰੇ ਪੰਜਾਬ 'ਚ ਗੱਲ ਹੁੰਦੀ ਸੀ।
ਹਾਂਜੀ,
ਉਹ ਮੈਂ ਤਾਂ ਰੋਜ਼ ਤੁਹਾਨੂੰ ਦਸ ਦਸ ਕੇਸ ਫੜ ਕੇ ਦਿਖਾਉਣਾ, ਇਹਨਾਂ ਡਾਕਟਰਾਂ ਤੋਂ ਬਚੋ। ਵੀਰ ਜੀ, ਤੁਸੀਂ ਵੀ ਇਹੀ ਸੁਨੇਹਾ ਦੇਣਾ ਚਾਹੁੰਦੇ ਹੋ ਨਾ?
ਬਿਲਕੁਲ ਬਿਲਕੁਲ ਜੀ, ਇਹਨਾਂ ਤੋਂ ਬਚੋ, ਚੰਗੇ ਹਸਪੀਟਲ ਚੋਂ, ਵਧੀਆ ਵੱਡੇ ਹਸਪੀਟਲ ਚੋਂ ਪਹਿਲਾਂ ਸਾਰੇ ਟੈਸਟ ਕਰਾਓ, ਕਲੀਅਰ ਕਰੋ ਉਸ ਚੀਜ਼ ਨੂੰ, ਫੇਰ ਆਪਦਾ ਟ੍ਰੀਟਮੈਂਟ ਸ਼ੁਰੂ ਕਰੋ। ਮੈਂ ਤਾਂ ਇਹੀ ਕਹਿਣਾ ਮੇਰਾ।
Thank you ਵੀਰੇ। ਕੀ ਨਾਮ ਹੈ ਵੀਰ ਦਾ?
ਤੁਹਾਡਾ ਬਹੁਤ ਧੰਨਵਾਦ ਜੀ Satish ਜੀ।
ਕੀ ਨਾਮ ਹੈ ਵੀਰ ਦਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਵਿੱਕੀ ਕਹਿੰਦੇ ਆ ਮੈਨੂੰ।
Thank you ਵੀਰੇ ਗੁਰਵਿੰਦਰ। ਲੋਕਾਂ ਨੂੰ ਸਮਝਾਓ, ਆਪਾਂ ਤਾਂ ਬਚ ਗਏ, ਹੋਰ ਪਤਾ ਨਹੀਂ ਕਿੰਨਿਆਂ ਕੁ ਨੂੰ ਮਹਿੰਗੀਆਂ ਮਹਿੰਗੀਆਂ ਕੀਮੋਆਂ ਲਾ ਕੇ, ਪੰਜ ਹਜ਼ਾਰ ਦੀ ਕੀਮੋ ਹੁੰਦੀ ਹੈ, ਲੈਂਦੇ ਨੇ ਚਾਲੀ ਹਜ਼ਾਰ, ਉਹਦੇ ਲਾਲਚ ਦੇ ਵਿੱਚ ਲੋਕਾਂ ਨੂੰ ਕੈਂਸਰ ਕੱਢੀ ਜਾਂਦੇ ਨੇ।
ਮੈਥੋਂ ਅਠਾਰਾਂ ਹਜ਼ਾਰ ਲਿਆ ਜੀ, ਇੱਕ ਦਾ ਅਠਾਰਾਂ ਹਜ਼ਾਰ ਲਿਆ। ਉੱਤੋਂ ਦੀ ਸਗੋਂ ਦੀ ਕਹਿੰਦੇ ਸੀਗੇ ਵੀ ਆਪਾਂ ਆਯੁਸ਼ਮਾਨ ਕਾਰਡ ਦੇ ਵਿੱਚ ਆਪਾਂ ਸਾਰਾ ਖਰਚਾ ਕਰ ਲਾਂਗੇ, ਹਜੇ ਉਹਦੇ ਵਿੱਚੋਂ ਪਤਾ ਨਹੀਂ ਕਿੰਨੇ ਕੱਟਣੇ ਸੀਗੇ, ਢਾਈ ਤਿੰਨ ਲੱਖ ਰੁਪਏ ਸਾਰਾ ਕਰੀ ਜਾਂ ਕਹੀ ਜਾਂਦੇ।
ਨਹੀਂ, ਜਦੋਂ ਸਾਨੂੰ ਕੈਂਸਰ ਹੀ ਨਹੀਂ ਹੈਗਾ, ਜਦੋਂ ਕੈਂਸਰ ਹੀ ਨਹੀਂ ਹੈਗਾ, ਫਿਰ ਅਠਾਰਾਂ ਹਜ਼ਾਰ ਦੀ ਕੀਮੋ ਲਾਈ, ਉਹਦੇ ਬਿੱਲ ਬੁੱਲ ਸਾਂਭ ਕੇ ਰੱਖੀ।
ਹਾਂਜੀ ਹਾਂ
ਇਹ ਬਕਾਇਦਾ ਮੁੱਖ ਮੰਤਰੀ ਦੇ ਪੇਸ਼ ਹੋਵੋ, ਬਕਾਇਦਾ ਉਹਨਾਂ ਦਾ ਨਾਂ ਲੈ ਕੇ ਹਸਪਤਾਲ ਦਾ, ਬਕਾਇਦਾ ਉਹਦੇ ਤੇ ਐਫ ਆਈ ਆਰ ਦਰਜ ਕਰਾਓ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂ, ਕਰਾਵਾਂਗੇ ਜੀ, ਬਿਲਕੁਲ ਬਿਲਕੁਲ। ਹੁਣ ਮੈਂ ਤਾਂ ਤੋਂ ਇਹੀ ਸਲਾਹ ਲੈਣੀ ਸੀ ਵੀ ਚਲੋ ਉਹ ਜਿਹੜਾ ਆਪਣਾ ਉਹ ਬੋਡੀ ਦਾ ਨੁਕਸਾਨ ਹੋਣਾ ਸੀ, ਉਹ ਤਾਂ ਥੋੜਾ ਬਹੁਤ ਹੋਇਆ ਨਾ, ਉਹਨੂੰ ਰਿਕਵਰ ਕਰਨ ਵਾਸਤੇ ਆਪਾਂ ਕੀ ਕਰਾਂਗੇ? ਕੋਈ ਇੱਕ ਤਾਂ ਆਪਰੇਟ ਹੋਣਾ ਜੀ ਹੁਣ ਸਤਾਈ ਅਠਾਈ ਤਰੀਕ ਤੱਕ।
ਆਪਾਂ ਨੂੰ ਆਪਾਂ ਨੂੰ ਕੰਜ਼ੂਮਰ ਕੋਰਟ 'ਚ ਜਾਣਾ ਪਊ। ਕੰਜ਼ੂਮਰ ਕੋਰਟ ਦੇ ਵਿੱਚ ਤੇ ਆਪਾਂ ਨੂੰ ਇਹਨਾਂ ਦੀਆਂ ਮੇਲਾਂ ਕਰਨੀਆਂ ਪੈਣਗੀਆਂ ਸੀ ਐਮ ਨੂੰ, ਸੈਂਟਰ ਦੇ ਸਿਹਤ ਮੰਤਰਾਲੇ ਨੂੰ ਤੇ ਆਪਦਾ ਸਿਹਤ ਮੰਤਰੀ ਨੂੰ ਮਿਲੋ ਪੰਜਾਬ ਵਾਲੇ ਨੂੰ। ਇਹ ਸਾਰੀਆਂ ਚਿੱਠੀਆਂ ਇਕੱਠੀਆਂ ਕੱਢੋ ਸਾਰਿਆਂ ਨੂੰ, ਬਕਾਇਦਾ ਹਸਪਤਾਲ ਦਾ ਨਾਮ ਲੈ ਕੇ
ਠੀਕ ਹੈ ਜੀ, ਠੀਕ ਹੈ, ਠੀਕ।
ਚਿੱਠੀ ਲੈਟਰ ਟਾਈਪ ਕਰਾ ਲਓ, ਸਾਰੀਆਂ ਚਿੱਠੀਆਂ ਇਹ ਇਕੱਠੀਆਂ ਹੀ ਵਿੱਚ ਪ੍ਰਾਈਮ ਮਿਨਿਸਟਰ ਨੂੰ, ਵਿੱਚ ਇਹਦੇ ਐਡਰੈਸ ਪਏ ਨੇ ਨੈੱਟ ਤੇ, ਸਾਰੇ ਲੈ ਲਈ।
ਹਾਂਜੀ ਹਾਂਜੀ ਹਾਂਜੀ
ਤੇ ਇਹ ਸਾਰੀਆਂ ਚਿੱਠੀਆਂ ਜਾਂ ਕੋਈ ਮੇਲ ਕਰਨ ਵਾਲਾ ਬੰਦਾ ਮੇਲ ਰਾਹੀਂ ਉਹ ਚਿੱਠੀਆਂ ਸਾਰੀਆਂ ਗੌਰਮੈਂਟ ਦੇ ਸਾਰੇ ਅਦਾਰਿਆਂ ਨੂੰ ਭੇਜੋ, ਉਹਨਾਂ ਤੇ ਇਨਕੁਆਇਰੀ ਹੋਊਗੀ।
ਠੀਕ ਹੈ ਜੀ। ਠੀਕ ਠੀਕ
ਸਾਰੇ ਆਪਦੇ ਰਿਕਾਰਡ ਸਾਂਭ ਕੇ ਰੱਖੀ ਵੀਰੇ, ਲਾਲਚ 'ਚ ਆਈ ਨਾ, ਤੈਨੂੰ ਪੰਜ ਚਾਰ ਲੱਖ ਦਾ ਲਾਲਚ ਵੀ ਦੇਣਗੇ, ਪਰ ਲਾਲਚ 'ਚ ਨਾ ਆਇਓ।
ਠੀਕ ਹੈ ਜੀ। ਬਸ ਆਪਣਾ ਨਹੀਂ ਨਹੀਂ, ਨਾ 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 ਜੀ, ਆਪਾਂ ਨੂੰ ਕੋਈ ਪ੍ਰਮਾਤਮਾ ਵੱਲੋਂ ਕੋਈ ਇਹੋ ਜਿਹੀ ਕਮੀ ਨਹੀਂ ਹੈਗੀ, ਸਭ ਕੁਝ ਪ੍ਰਮਾਤਮਾ ਨੇ ਦਿੱਤਾ ਹੋਇਆ ਵਾ। ਬਸ ਇੰਨਾ ਕਿ ਮੈਂ ਮਾਤਾ ਦਾ ਨਾ ਆਪਰੇਸ਼ਨ ਆ ਜੀ ਸਤਾਈ ਅਠਾਈ ਤਰੀਕ ਦਾ।
ਬਸ ਉਹਨਾਂ ਨੂੰ ਖਿੱਚੋ, ਪਤਾ ਨਹੀਂ ਹੋਰ ਕਿੰਨਿਆਂ ਕੁ ਨੂੰ ਮਾਰ ਰਹੇ ਨੇ ਇਹ।